ਇਸ ਪ੍ਰੋਗਰਾਮ ਦੇ ਪ੍ਰਾਯੋਜਕ ਹਨ ਕੰਪਿਊਟਰ ਟੈਕਨੋਲੋਜੀ ਇੰਸਟੀਚਿਊਟ ਬਠਿੰਡਾ। ਸੰਪਰਕ ਨੰਬਰ 97819 66005।
ਚੈਨਲ Supan Udari ਵੇਖ ਰਹੇ ਸਾਰੇ ਦਰਸ਼ਕਾਂ ਦਾ ਮੇਰੇ ਯਾਨੀ ਖੁਸ਼ਪ੍ਰੀਤ ਸ਼ੇਰਗਿੱਲ ਵੱਲੋਂ ਨਿੱਘਾ ਸਵਾਗਤ ਹੈ। ਪਿਆਰੇ ਦਰਸ਼ਕੋ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਇਲਾਕੇ ਦੀਆਂ ਨਾਮਵਰ ਸ਼ਖਸੀਅਤਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈਏ, ਪਰ ਅੱਜ ਅਸੀਂ ਉਮਰ ਦਾ ਲੰਬਾ ਪੈਂਡਾ ਤੈਅ ਕਰ ਚੁੱਕੇ ਇੱਕ ਬਜ਼ੁਰਗ ਕਵਾਂ ਮੈਂ ਜਾਂ ਨੌਜਵਾਨ ਕਵਾਂ, ਕਿਉਂਕਿ ਬਹੁਤ ਜ਼ਿੰਦਾ ਦਿਲ ਇਨਸਾਨ ਨੇ ਉਹ, ਗੁਰਮੇਲ ਕੌਰ ਜੀ ਦੇ ਨਾਲ ਅਸੀਂ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ। ਤੇ ਆਓ ਆਪਾਂ ਜਾਣਦੇ ਹਾਂ ਵੀ ਸਾਡੇ ਬਜ਼ੁਰਗਾਂ ਦੇ ਕੋਲ ਕੀ ਖਜ਼ਾਨਾ ਹੈ, ਕਿਵੇਂ ਉਹਨਾਂ ਨੇ ਆਪਣਾ ਬਚਪਨ ਬਿਤਾਇਆ ਤੇ ਕਿਵੇਂ ਉਹ ਵੱਡੇ ਹੋਏ, ਜਾਂ ਉਸ ਸਮੇਂ ਦੇ ਵਿੱਚ ਤੇ ਅੱਜ ਦੇ ਸਮੇਂ ਦੇ ਵਿੱਚ ਕੀ ਫਰਕ ਹੈ, ਇਹ ਸਾਰੀਆਂ ਗੱਲਾਂ ਬਾਤਾਂ ਅਸੀਂ ਉਹਨਾਂ ਕੋਲੋਂ ਜਾਣਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਚੈਨਲ Supan Udari ਤੇ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਤੰਦਰੁਸਤੀ ਦੇਵੇ ਸਭ ਨੂੰ।
ਗੁਰਮੇਲ ਜੀ, ਤੁਸੀਂ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਵੀ ਤੁਹਾਡਾ ਜਨਮ ਕਦੋਂ ਦਾ ਹੈ ਤੇ ਤੁਹਾਡੇ ਪਰਿਵਾਰ 'ਚ ਹੋਰ ਕੌਣ-ਕੌਣ ਨੇ?
ਮੇਰਾ ਜਨਮ ਜੀ, 2 ਸਾਲ ਦੀ ਸੀ ਮੈਂ ਜਦੋਂ ਰੌਲਾ ਪਿਆ। ਮੇਰਾ ਭਰਾ ਵੱਡਾ 7 ਸਾਲ ਦਾ ਸੀ ਜਦੋਂ ਬਾਪੂ ਜੀ ਦੀ ਮੌਤ ਹੋ ਗਈ, ਤੇ ਛੋਟਾ ਮੇਰਾ ਭਰਾ ਸਾਲ ਦਾ ਸੀ, ਉਦੋਂ 3 ਸਾਲ ਦੀ ਸੀ ਮੈਂ। ਫਿਰ ਸਾਡਾ ਹੌਲੀ ਹੌਲੀ ਟਾਈਮ ਨਿਕਲਿਆ, ਨਾਨੀ ਆ ਗਈ ਤੇ ਹੌਲੀ ਹੌਲੀ ਟਾਈਮ ਨਿਕਲਿਆ, ਸਾਡਾ ਘਰ ਦਾ ਵੰਡਾਰਾ ਹੋ ਗਿਆ। ਭੀੜੇ ਘਰ ਹੁੰਦੇ, ਇੱਕ ਸੁਭਾਅ ਸੀ ਸਾਡੇ, ਅੱਧੀ ਤਾਇਆ ਜੀ ਦੀ ਸੀ, ਅੱਧੀ ਸਾਡੀ ਸੀ। ਸਾਡੇ ਘਰ ਦਾ ਜੀ ਵੰਡਾਰਾ ਹੋ ਗਿਆ, ਬਾਹਰਲਾ ਘਰ ਸਾਨੂੰ ਆ ਗਿਆ। ਮੇਰੀ ਨਾਨੀ ਆਖੇ, ਉੱਥੇ ਤਾਂ ਫਸਲਾਂ ਨੇ, ਆਏ ਨੇ। ਬੇਬੇ ਮੇਰੀ ਕਹਿੰਦੀ ਜਣੋ ਵੀ ਸਾਡਾ ਵੰਡਾਰਾ ਹੀ ਚਾਹੀਦਾ। ਬੇਬੇ ਜੀ ਕਹਿੰਦੀ, ਮੈਂ ਬਹੁਤ ਔਖੀ ਹਾਂ। ਚਲੋ ਜੀ, ਸਾਡਾ ਵੰਡਾਰਾ ਹੋ ਗਿਆ। ਸਾਡਾ ਇੱਕ ਚੰਨਣ ਸੀ ਜੰਬੂ ਕਾ, ਉਹ ਕਹਿੰਦਾ, ਚਾਚੀ, ਮੇਰੀ ਸਵਾਤ ਪਈ ਹੈ ਤੁਹਾਡੇ ਕੋਲੇ ਤੇ ਉੱਥੇ ਆਪਦਾ ਸਮਾਨ ਧਰ ਲਓ। ਅਸੀਂ ਪੁੱਤ ਚੱਕ ਕੇ ਉੱਥੋਂ ਸਮਾਨ ਉਹਨਾਂ ਦੇ ਘਰੇ ਉਹਦੀ ਧਰ ਲਿਆ। 7 ਦਿਨਾਂ 'ਚ ਅਸੀਂ ਸਬਾਤ ਪਾ ਲਈ ਆਪਦੀ ਬੈਠਣ ਵਾਲੀ।
ਆਪ ਤੁਸੀਂ ਪਾਈ?
ਹਾਂ ਜੀ। ਜਦੋਂ ਬੇਬੇ ਜੀ ਨੂੰ ਸਾਰੇ ਕਹਿੰਦੇ ਵੀ ਭਾਈ ਸ਼ਾਮ ਕੁਰੇ, ਜਦੋਂ ਕਿਸੇ ਕੰਮ ਦੀ ਲੋੜ ਹੋਵੇ, ਬੰਦੇ ਦੀ ਹੋਵੇ, ਬਲਦ ਦੀ, ਗੱਡੇ ਦੀ ਲੋੜ ਹੋਵੇ, ਹਾਜ਼ਰ ਹੋ। ਸਾਰੇ ਭੈਣ ਭਰਾਵਾਂ ਨੇ ਸਾਡੀ ਮਦਦ ਕਰਕੇ ਸਬਾਤ ਪਾ ਲਈ ਅਸੀਂ। ਇੱਕ ਸਾਡੀ ਲਿਹਾਜ਼ ਸੀ ਜਣੋ ਜੋਗੇ।
ਜੀ।
ਜੋਗੇ ਲਿਹਾਜ਼ ਸੀ, ਉਹ ਇੰਦਰ ਤੇ ਸੁੰਦਰ, ਉਹ ਵਿਚਾਰੇ ਮੁਸਲਮਾਨੀ ਸੀ, ਉਹਨਾਂ ਦੇ ਘਰੇ ਐਡੀ ਚੰਗੀ ਬੁੜੀ। ਉਹ ਆ ਗਏ ਦੋਨੇ ਜੀ, ਨਾਲੇ ਮੈਂਸ ਲਿਆਏ।
ਉਹਨਾਂ ਨੇ ਲੱਗ ਲਗਾ ਕੇ ਸਾਰਿਆਂ ਨੇ ਜੀ ਸਾਡੀ ਸਭਾਤ ਪਾ ਤੀ। ਸਭਾਤ ਦੇ ਵਿੱਚ ਜਦੋਂ ਮਗਰੋਂ ਮੀਂਹ ਪਿਆ, ਕਿਸੇ ਦੇ ਬੈਠਣ ਨੂੰ ਥਾਂ ਨਾ ਰਿਹਾ। ਸਾਡੇ ਉਹਦੇ ਵਿੱਚ ਬਖਾਰੀ ਬਣਾਈ ਸੀ, 2.5 ਲਟੈਣਾ ਦੀ ਸਹਾਤ, ਜਿਹੜਾ ਅੱਧਾ ਟੋਟਾ ਸੀ ਉੱਥੇ ਬਖਾਰੀ ਬਣਾ ਲਈਆਂ ਦੋ, ਇੱਕ ਕਣਕ ਦੀ ਭਰ ਦਿੰਦੇ, ਇੱਕ ਛੋਲਿਆਂ ਦੀ ਭਰ ਦਿੰਦੇ। ਭਰਾ ਮੇਰੇ ਕੋਲ ਊਠ ਸੀਗਾ, ਊਠ ਦਾ ਹਲ ਵਾਹੁੰਦਾ। ਤੇ ਜਦੋਂ ਜਦੋਂ ਲੱਗ ਗਿਆ, ਉਹਨਾਂ ਨੇ ਆ ਕੇ ਸਾਡੀ ਸਭਾਤ ਪਾਤੀ। ਬਹੁਤ ਚੰਗੇ ਬੰਦੇ ਉਹ। ਅਸੀਂ ਆਖਿਆ ਕੋਈ ਰਿਸ਼ਤੇਦਾਰੀ ਪਾਓ, ਕਹਿੰਦੇ ਭਾਈ ਸਾਡੇ ਨਾਲ ਤਾਂ ਪੈਣੀ ਨਹੀਂ। ਮੇਰੀ ਮਾਸੀ ਜੀ ਕਹਿੰਦੀ ਭਾਈ ਮੇਰੇ ਮਾਮੇ ਦਾ ਪੁੱਤ ਹੈ। ਉਹ ਕਹਿੰਦੇ ਭਾਈ ਸਿੱਧੂ ਹਾਂ ਅਸੀਂ ਤਾਂ। ਕਹਿੰਦੇ ਮੇਰੇ ਮਾਮੇ ਦਾ ਪੁੱਤ ਹੈ। ਉਹਨੂੰ ਸਾਕ ਕਰਾਇਆ ਜੀ, ਉਹਨੂੰ ਸਾਕ ਕਰਾਇਆ। ਚੱਲ ਉਹ ਆਉਣੀ ਜਾਣੀ ਹੋ ਗਈ। ਜੋਗੀ ਪੀਰਾਂ ਦਾ ਮੇਲਾ ਲੱਗਦਾ, ਉਹ ਆਉਂਦੇ, ਪਲਾੜਾ ਨਹਾਉਣ ਜਾਂਦੇ, ਅਸੀਂ ਉੱਥੇ ਰਹਿ ਪਾਉਂਦੇ। 15 15 20 20 ਜਣਿਆਂ ਨੂੰ ਸਾਨੂੰ ਘੇਰ ਲੈਂਦੇ, ਚਾਹ ਪਿਆਈ ਬਣਾਉਣਾ ਤੋਰਦੇ। ਉਹਨਾਂ ਨੇ ਮੇਰੇ ਭਰਾ ਨੂੰ ਸਾਕ ਕਰਾਇਆ ਮਹਿੰਦਰ ਸਿੰਘ ਨੂੰ, ਵੀ ਨਾ ਭਾਈ ਅਸੀਂ ਤਾਂ ਪਤਾ ਨਹੀਂ ਕਿਵੇਂ ਉਹਨਾਂ ਨੇ ਰਿਸ਼ਤੇਦਾਰੀ ਪਾਈ, ਕਿਵੇਂ ਨਾ ਪਾਈ ਜੀ। ਬਹੁਤ ਚੰਗਾ ਸਾਡਾ ਸਾਥ ਦਿੱਤਾ ਸਾਨੂੰ ਉਹਨਾਂ ਨੇ।
ਜੀ, ਤੇ ਹੁਣ ਜਦੋਂ ਗੱਲ ਕਰੀਏ ਤੁਹਾਡੇ ਬਚਪਨ ਦੀ, ਹਨਾ, ਕਿਉਂਕਿ ਦੇਖੋ ਇੰਨੀ ਪੁਰਾਣੀ ਤੁਸੀਂ ਗੱਲ ਕਰਦੇ ਹੋ, ਲਗਭਗ 80 ਸਾਲ ਦੀ ਹੁਣ ਤੁਹਾਡੀ ਉਮਰ ਹੋ ਗਈ ਹੈ ਔਰ ਤੁਹਾਨੂੰ ਹਜੇ ਵੀ ਬਹੁਤ ਸਾਰੀਆਂ ਗੱਲਾਂ ਪੁਰਾਣੀਆਂ ਬਚਪਨ ਦੀਆਂ ਯਾਦ ਨੇ। ਤਾਂ ਫਿਰ ਜਿਵੇਂ ਤੁਸੀਂ ਵੱਡੇ ਹੋਏ ਥੋੜ੍ਹਾ ਜਿਹਾ, ਹਨਾ, ਵੀ ਖੇਡਦੇ ਹੋਵੋਗੇ ਤੁਸੀਂ?
ਯਾਦ ਨੇ ਜੀ, ਸਾਰੀਆਂ ਯਾਦ ਨੇ। ਬੇਬੇ ਵਰਗੀਆਂ ਨੇ ਵਿਚਾਰੀਆਂ ਨੇ ਉਹੀ ਗੱਲ, ਅੱਗੇ ਚੱਕੀਆਂ ਹੁੰਦੀਆਂ, ਚੱਕੀਆਂ ਤੇ ਆਟਾ ਪੀਂਹਦੇ, ਆਟਾ ਦੀ ਪੀਹਣ ਦੀਆਂ ਮਾਰੀਆਂ, ਕਦੇ ਦਲੀਆ ਮਿੱਠਾ ਬਣਾ ਲਿਆ, ਕਦੇ ਨੂਣ ਵਾਲਾ ਬਣਾ ਲਿਆ। ਅੱਜ ਤਾਂ ਜਵਾਕਾਂ ਨੇ ਉਹੀ ਖਾਣਾ, ਬੰਦਿਆਂ ਤੋਂ ਬਿਨਾਂ ਸਬਜ਼ੀ ਦੀ ਵੀ ਨਹੀਂ ਲੋੜ ਤੇ ਰੋਟੀ ਦੀ ਵੀ ਨਹੀਂ ਲੋੜ। ਬਸ ਖੇਡਦੇ ਫਿਰਦੇ ਰਹਿੰਦੇ, ਕੋਈ ਗੁੱਲੀ ਡੰਡਾ ਖੇਡ ਲਿਆ, ਕੋਈ ਲੀਲੀ ਦਾ ਸਵਾਰ। ਬੁੜੀਆਂ ਰਾਤ ਨੂੰ ਬੇਬੇ ਜੀ ਵਰਗੀਆਂ ਸਾਰੀਆਂ ਰਾਤ ਨੂੰ ਇਕੱਠੀਆਂ ਹੋ ਜਾਂਦੀਆਂ ਘਰਾਂ ਦੀਆਂ। ਸਾਡੇ ਘਰ ਸੀ ਐਂ ਤਾਂ ਜ਼ਿਮੀਂਦਾਰਾਂ ਦੇ, ਐਂ ਪੰਡਤਾਂ ਦੇ, ਤੇ ਸਾਰੀਆਂ ਇਕੱਠੀਆਂ ਹੋ ਜਾਂਦੀਆਂ ਸੱਥ 'ਚ ਤੇ ਲੀਲੀ ਦਾ ਸਵਾਰ ਖੇਡਦੀਆਂ, ਲੁਕ ਮਚਾਈ ਖੇਡਦੀਆਂ। ਖੇਡ ਕੇ ਚਲੋ ਆਪੋ ਆਪਣੇ ਅੱਗੇ ਜੀ ਪੈਂਦੇ ਵੀ ਬਾਹਰ ਹੁੰਦੇ। ਹੁਣ ਤਾਂ ਆਪਾਂ ਅੰਦਰ ਵੜ ਵੜ ਪੈਂਦੇ ਹਾਂ, ਬਾਹਰ ਬਾਰਾਂ 'ਚ ਪੈਂਦੇ। ਭੀੜੇ ਘਰ ਸੀਗੇ ਸਾਰਿਆਂ ਦੇ, ਛੋਟੇ ਛੋਟੇ ਘਰ ਸੀਗੇ। ਇੱਕ ਸਾਡੇ ਵੱਡਾ ਦਰਵਾਜ਼ਾ ਹੈ ਤੇ ਆਲਮ ਕਾ ਅਗਵਾੜਾ ਹੈ, ਜਾਣੋ ਅੱਗੇ ਨਾ ਅਗਵਾੜਾਂ ਦੇ ਵਿੱਚ ਜਿਵੇਂ ਸਾਰੇ ਹੀ ਦਰਵਾਜ਼ੇ ਹੁੰਦੇ, ਬਣਾਈ ਵਾਲੇ ਪਿੰਡ ਨੇ। ਤਾਂ ਇਹ ਤਾਂ ਬਣਾਈ ਵਾਲੇ ਪਿੰਡ ਹੈ ਜੀ ਉਹ। ਬਣਾਈ ਵਾਲੇ ਪਿੰਡਾਂ ਦਾ ਹੁਣ ਮਾੜਾ ਜਿਹਾ ਸਾਹ ਆਇਆ। ਨਾਲ ਵੀ ਜਾਣੋ ਸਾਡੇ ਕੋਲ ਤਾਂ ਬਸ ਉਹੀ ਗੱਲ, ਜਦੋਂ ਸਾਡਾ ਭਰਾ ਵਾਹੀ ਕਰਨ ਲੱਗ ਗਿਆ, ਸਾਡੇ ਕੋਲ ਤਾਂ ਕਿਸੇ ਚੀਜ਼ ਦਾ ਤੋੜਾ ਹੀ ਨਹੀਂ ਰਿਹਾ। ਤੇ ਉਹਨੇ ਵੀ, ਇੱਕ ਸੰਗਤ ਸੀ ਵਿਚਾਰਾ, ਉਹਨੇ ਆਖਣਾ, ਮਾਂ ਅੱਜ ਨਾ ਅੰਬਰਤੀ ਬਣਾ, ਤੇਰੇ ਘਰੋਂ ਰੋਟੀ ਖਾ ਕੇ ਜਾਣੀ ਹੈ। ਉਹਨੇ ਮਾਰਨੀ ਜੀ ਐਂ ਸੋਟੀ, ਮਾਰ ਕੇ ਸੋਟੀ, ਮਾਂ ਤੇਰੇ ਲਿਬੜਾਂ 'ਚ ਦੁੱਧ।
ਤੇ ਮਾਂ ਇੱਕ ਮੁੱਠੀ ਪਾ ਦੇ। ਬੇਬੇ ਮੇਰੀ ਕਹਿੰਦੀ, ਬਾਬਾ ਹਾਲੇ ਕਮਾਉਣ ਨਹੀਂ ਲੱਗਿਆ ਤੇਰਾ ਸੇਵਕ, ਉਹ ਦੇਖੀਂ ਸਹੀ ਮਾਂ। ਫਿਰ ਮੇਰਾ ਭਰਾ ਵੱਡਾ ਹੋ ਗਿਆ, ਮੇਰੀ ਮਾਂ ਉਹ ਬਜਾਇਆ ਕਰੇ, ਨਰਮਾ ਬੀਜਿਆ ਕਰਨ, ਆਪ ਨਾਲ ਗੁੱਡਣ ਜਾਇਆ ਕਰੇ, ਨਾਲ ਪਾਣੀ ਦਵਾਉਣ ਜਾਇਆ ਕਰੇ, ਮੇਰੀ ਨਾਨੀ ਨਾਲ ਜਾਇਆ ਕਰੇ। ਬੇਬੇ ਮੇਰੀ ਨੇ ਤਾਂ ਪੱਠੇ ਪੁੱਠੇ ਵੱਢ ਕੇ ਲਿਆਉਣੇ, ਨਾਲ ਨਾਲ ਜਾਣਾ ਬਾਈ ਦੇ, ਮੈਂ ਵੀ ਕੁਤਰਾ ਕਰਾਉਣਾ। ਅੱਗੇ ਜੀ ਸਵਾਤਾਂ ਭਰ ਦਿੰਦੇ ਸਾਰੀ ਸਾਰੀ ਰਾਤ ਕੁਤਰ ਕੇ। ਜੋੜੀਆਂ ਤੇ ਗਿਣ ਗਿਣ ਰੱਖ ਲੈਂਦੇ ਪੂਰੀਆਂ। ਤੇ ਬੜਾ ਬਸ ਉਹੀ ਗੱਲ, ਬਹੁਤ ਵਧੀਆ ਟਾਈਮ ਨਿਕਲਦਾ ਸੀ ਜੀ। ਹੁਣ ਤਾਂ ਮਹਿੰਗਾਈ ਨੇ ਖਾ ਲਈ ਦੁਨੀਆ। ਉਦੋਂ ਕੋਈ ਸਾਨੂੰ ਮਹਿੰਗਾਈ ਮੂੰਹ ਨਹੀਂ ਸੀ, ਨਾ ਸਾਨੂੰ ਕੋਈ ਐ ਮਾਂ ਪਿਓ ਦਾ ਸੀ, ਐਵੇਂ ਆਖੀਏ ਵੀ ਹਾਏ ਸਾਡੇ ਪਿਓ ਹੋਏ ਨਹੀਂ। ਬਸ ਜਦੋਂ ਆਪ ਦੀ ਮਸਤੀ ਦੇ ਵਿੱਚ ਦਰਾਂਗੇ ਲਾਉਂਦੇ ਫਿਰਦੇ।
ਜੀ।
ਹਾਂਜੀ।
ਤੇ ਪੜ੍ਹਾਈ ਲਿਖਾਈ ਦੀ ਜੇ ਗੱਲ ਕਰੀਏ ਉਦੋਂ ਕੀ ਸਿਸਟਮ ਸੀ?
ਨਾ ਜੀ, ਪੜ੍ਹਾਈ ਲਿਖਾਈ ਤਾਂ ਜੀ ਮੈਨੂੰ ਕੋਈ ਇੰਨੀ ਕਰੀ ਵੀ ਸੀ। ਇੱਕ ਪੰਡਤ ਹੁੰਦਾ ਸਾਡੇ ਹਰੀ ਰਾਮ, ਉਹ ਕੁੜੀਆਂ ਨੂੰ ਨਾ, ਦਰਵਾਜ਼ਾ ਸੀ ਸੇਢੇ ਕਾ, ਸੇਢੇ ਕਾ ਦਰਵਾਜ਼ਾ, ਉੱਥੇ ਸਾਰੀਆਂ ਕੁੜੀਆਂ ਨੂੰ ਗਵਾੜਦੀਆਂ ਨੂੰ ਇਕੱਠੀਆਂ ਕਰ ਲੈਂਦਾ, ਉੱਥੇ ਉਹ ਪੜ੍ਹਾਉਂਦਾ। ਉਹ ਜੀ ਪੜ੍ਹ ਪੁੜ੍ਹ ਗਏ, ਮਗਰੋਂ ਬਸ ਕੱਟ ਲਿਆ, ਕੱਟ ਲਿਆ, ਗੋਹਾ ਸੁੱਟ ਲਿਆ, ਇਹੋ ਜਿਹਾ ਕੁਛ ਕਰੀ ਜਾਂਦੇ।
ਠੀਕ ਹੈ। ਤੇ ਫਿਰ ਵਿਆਹ ਤੁਹਾਡਾ ਕਦੋਂ ਹੋਇਆ?
ਵਿਆਹ ਦਾ ਤਾਂ ਜੀ ਮੇਰੇ ਕੋਈ ਯਾਦ ਯੂਦ ਨਹੀਂ ਹੈਗਾ, ਐਵੇਂ ਆਖਾਂ। ਸੀਗੀ ਉਮਰ। ਤੇ ਮੇਰੇ ਵੱਡੇ ਭਰਾ ਤੋਂ ਸਾਲ ਪਹਿਲਾਂ ਹੋਇਆ। ਹਾਂਜੀ।
ਤੇ
ਪਹਿਲਾਂ ਉਹ ਛੋਟੀ ਕਰਕੇ ਅਸੀਂ ਤੀਜੇ ਸਾਲ ਲਿਆਂਦੀ, ਮੈਨੂੰ ਉਹਦੀ ਤੋਰਤਾ। ਮੇਰਾ ਭਰਾ ਕਹਿੰਦਾ ਆ ਕੇ ਬੇਬੇ ਜੀ ਨੂੰ।
ਇੱਕ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਵੀ ਉਹਨਾਂ ਸਮਿਆਂ 'ਚ ਜਦੋਂ ਵਿਆਹ ਹੁੰਦੇ ਸੀ ਵੀ ਉਹ ਕਿੱਦਾਂ ਜਿਹੇ ਦੇ ਵਿਆਹ ਹੁੰਦੇ ਸੀ, ਕਿਵੇਂ ਦਾ ਮਾਹੌਲ ਹੁੰਦਾ ਸੀ ਤੇ ਜੇ ਕਿਸੇ ਨੇ ਦੂਰ ਨੇੜੇ ਆਉਣਾ ਜਾਣਾ ਹੁੰਦਾ ਸੀ ਤਾਂ ਫਿਰ ਆਵਾਜਾਈ ਦੇ ਕਿਹੜੇ ਕਿਹੜੇ ਸਾਧਨ ਹੁੰਦੇ ਸੀ ਉਦੋਂ ਲੋਕਾਂ ਕੋਲ?
ਆਪਣੇ ਨਾ ਜੀ ਮੇਰੇ ਵਿਆਹ ਵੇਲੇ ਤਾਂ ਵੱਡੀ ਬੱਸ ਗਈ ਸੀ ਤੇ ਵੱਡੀ ਕੋਈ ਕਾਰ ਗਈ ਸੀ। ਆਪਣੇ ਗਦਾਰਿਆਂ ਵਾਲੇ ਰਿਸ਼ਤੇਦਾਰ ਨੇ, ਉਹਨਾਂ ਦੀਆਂ ਸੀ ਬੱਸਾਂ ਤੇ ਉਹਨਾਂ ਦੀ ਵੀ ਗੱਡੀ ਸੀ। ਮੈਂ ਤਾਂ ਉਹੀ ਗੱਲ ਵੀ ਕਾਰ 'ਚ ਹੀ ਲੈ ਕੇ ਆਏ ਸੀਗੇ ਤੇ ਮਗਰੋਂ ਫਿਰ ਆਵਾਜਾਈ ਮਗਰੋਂ ਟੈਂਪੂ ਸੀਗੇ। ਤੇ ਆ ਹੁੰਦੇ ਜੀ ਆ ਜਿਹੜੇ ਮੂਹਰੇ ਜੋੜ ਦੇਣ ਟਾਂਗੇ, ਟਾਂਗੇ ਹੁੰਦੇ ਸੀ। ਤਾਂ ਟਾਂਗਿਆਂ ਤੇ ਆਉਂਦੇ ਜਾਂਦੇ ਜਾਂ ਕੋਈ ਤੁਰ ਕੇ ਆਉਂਦੇ ਜਾਂਦੇ। ਤੇ ਨਕੋਣੀ ਤੋਂ ਜੰਡਾਂ ਵਾਲਾ ਪਿੰਡ ਹੈ ਤੇ ਬਸ ਉੱਥੇ ਤੁਰ ਕੇ ਜਾਂਦੇ, ਨੇੜੇ ਹੀ ਹੈ। ਬਸ ਐਂ ਟਾਈਮ ਨਿਕਲ ਗਿਆ ਜੀ, ਬਹੁਤ ਸੋਹਣਾ ਟਾਈਮ ਨਿਕਲਿਆ। ਮਾਲਕ ਹੁਣ ਵੀ ਸੋਹਣਾ ਕੱਢੇ। ਸੱਚੇ ਪਾਤਸ਼ਾਹ ਅੱਗੇ ਇਹੀ ਬੇਨਤੀ ਹੈ ਵੀ ਮਾਲਕਾ ਚੰਗਾ ਹੀ ਕੱਢੀਂ। ਹੁਣ ਜਵਾਕਾਂ ਕੋਲੇ ਜੀ ਕਾਰਾਂ ਨੇ ਸੁੱਖ ਨਾਲ, ਮੇਰੇ ਬੱਚੇ ਨੇ ਵੀ ਪਹਿਲਾਂ ਕਾਰ ਲਈ, ਉਹ ਵੇਚੀ, ਫੇਰ ਲਈ, ਉਹ ਵੇਚੀ, ਹੁਣ ਫੇਰ ਹੈ। ਬੱਚਾ ਮੇਰਾ ਇੱਥੇ ਆਉਂਦਾ ਹੈਗਾ ਦੁਕਾਨ ਹੈਗੀ, ਕੰਮ ਕਰਦਾ ਹੈ। ਮਾਲਕ ਤੰਦਰੁਸਤੀ ਦੇਵੇ ਉਹਨੂੰ। ਬਹੁਤ ਚੰਗਾ ਬੱਚਾ ਹੈ, ਖਾਣਾ ਨਹੀਂ ਪੀਣਾ ਨਹੀਂ, ਕਿਸੇ ਦੀ ਚੰਗੀ ਨਹੀਂ ਮਾੜੀ ਨਹੀਂ, ਆਪਦੇ ਕੰਮ ਤਾਂ ਹੀ ਧਿਆਨ ਹੈ।
ਜੀ।
ਉਹਨੇ ਬੱਚੇ ਵੀ ਆਪਦੇ ਬਾਹਰ ਤੋਰ ਤੇ ਤਿੰਨੇ, ਦੋ ਗੁੱਡੀਆਂ ਸੀ, ਇੱਕ ਕਾਕਾ ਸੀਗਾ, ਉਹ ਵੀ ਬਾਹਰ ਤੋਰ ਤੇ। ਸ਼ੁਕਰ ਹੈ ਮਾਲਕ ਦਾ, ਸਭ ਨੂੰ ਹੀ ਮਾਲਕ ਤੰਦਰੁਸਤੀ ਦੇਵੇ, ਸਮਰੱਥ ਦੇਵੇ।
ਤੇ ਤੁਹਾਡੇ ਆਪਣੇ ਕਿੰਨੇ ਬੱਚੇ ਆ ਜੀ?
ਮੇਰੇ ਜੀ ਇੱਕ ਗੁੱਡੀ ਹੈ, ਇੱਕ ਕਾਕਾ ਹੈ।
ਹੂੰ।
ਹਾਂ, ਕਾਕੇ ਤਾਂ ਮੈਂ ਗੱਲ ਕਰੀ ਜਾਂਦੀ ਹਾਂ, ਤੇ ਗੁੱਡੀ ਦੇਖ ਲਓ ਗੋਬਿੰਦਪੁਰੇ ਵਿਆਹੀ ਹੈ। ਇੱਥੇ ਹੁਣ ਉਹ ਬੱਚੇ ਪੜ੍ਹਦੇ ਕਰਕੇ ਇੱਥੇ ਆ ਗਏ, ਬਠਿੰਡੇ ਆ ਗਏ।
ਤੇ ਜਦੋਂ ਤੁਸੀਂ ਪਹਿਲਾਂ ਪਿੰਡ ਦੇ ਵਿੱਚ ਰਹਿੰਦੇ ਸੀ ਹਨਾ, ਰੱਲੇ ਵੀ ਤੁਸੀਂ ਰਹੇ ਹੋ ਬਹੁਤ ਸਮਾਂ ਤੇ ਉਸ ਤੋਂ ਬਾਅਦ ਵੀ ਜਾਂਦੇ ਆਉਂਦੇ ਰਹੇ ਹੋਵੋਗੇ, ਹੁਣ ਤੁਸੀਂ ਸ਼ਹਿਰ ਦੇ ਵਿੱਚ ਰਹਿੰਦੇ ਹੋ, ਕੀ ਫਰਕ ਲੱਗਦਾ ਤੁਹਾਨੂੰ ਪਿੰਡ ਦੀ ਤੇ ਸ਼ਹਿਰ ਦੀ ਜ਼ਿੰਦਗੀ ਦਾ?
ਵਧੀਆ ਜੀ, ਉਦੋਂ ਵੀ ਵਧੀਆ ਹੀ ਕੱਢੀ, ਹੱਸ ਖੇਡ ਕੇ ਕੱਤ ਲਿਆ, ਕੁੜੀ ਨੂੰ ਦਰੀਆਂ ਬੁਣਨ ਲਾਤਾ, ਤਾਣੀ ਬੁਣਨ ਲਾਤਾ, ਇਹੋ ਜਿਹਾ ਹੀ ਕਰੀ ਗਏ ਆ ਜੀ, ਕੋਈ ਪਤਾ ਹੀ ਨਹੀਂ ਲੱਗਿਆ ਜ਼ਿੰਦਗੀ ਦਾ। ਮੈਨੂੰ ਤਾਂ ਆਪ ਸਾਹ ਹੁੰਦਾ ਸੀ, ਗੋਲੀਆਂ ਦਾ ਫੱਕਾ ਮਾਰ ਲੈਣਾ, ਬਸ ਟਾਈਮ ਕੱਢ ਲੈਣਾ, ਕੋਈ ਪਤਾ ਨਹੀਂ ਲੱਗਿਆ। ਬਹੁਤ ਸੋਹਣਾ ਟਾਈਮ ਨਿਕਲਿਆ।
ਤੇ ਕੋਈ ਹੋਰ ਕੋਈ ਤੁਹਾਨੂੰ ਪਿੰਡ ਨਾਲ ਜੁੜੀ ਹੋਈ ਕੋਈ ਯਾਦ, ਕੋਈ ਗੱਲ ਯਾਦ ਆਉਂਦੀ ਹੋਵੇ ਤਾਂ ਤੁਸੀਂ ਉਹ ਵੀ ਸਾਡੇ ਨਾਲ ਸਾਂਝੀ ਕਰ ਸਕਦੇ ਹੋ।
ਪਿੰਡ ਦੀਆਂ ਯਾਦਾਂ ਐਵੇਂ ਨੇ ਜੀ, ਅੱਗੇ ਕੁੜੀਆਂ ਹੁੰਦੀਆਂ ਇਕੱਠੀਆਂ। ਮੇਰੀ ਤਾਂ ਮਿੱਡੋ ਇੱਕ ਵਿਚਾਰੀ ਸਹੇਲੀ ਸੀਗੀ, ਉਹਦੇ ਨਾਲ ਹੀ ਮੈਂ ਦਰੀਆਂ ਦੁਰੀਆਂ ਬੁਣੀਆਂ, ਤਾਣੀਆਂ ਬੁਣੀਆਂ, ਬਸ ਐਵੇਂ ਜਿਵੇਂ ਟਾਈਮ ਨਿਕਲ ਗਿਆ।
ਫਿਰ ਤੁਸੀਂ ਜਦੋਂ ਇਕੱਠੀਆਂ ਬਹਿੰਦੀਆਂ ਸੀ, ਕੋਈ ਗੀਤ ਵੀ ਗਾਉਂਦੀਆਂ ਹੁੰਦੀਆਂ ਸੀ ਇਕੱਠੀਆਂ ਬਹਿ ਕੇ?
ਗੀਤ ਵੀ ਬਥੇਰੇ ਗਾ ਲੈਂਦੀਆਂ, ਸਾਰਾ ਕੁਛ ਹੀ ਕਰੀ ਜਾਂਦੀਆਂ ਸੀ ਉਹ ਤਾਂ। ਟਾਈਮ ਟਾਈਮ ਦੇ ਨਾਲ ਭੁੱਲ ਭੱਜ ਜਾਈਦਾ ਹੈ ਨਾ, ਯਾਦ ਵੀ ਹਣਗੇ, ਭੁੱਲ ਵੀ ਜਾਈਦਾ ਹੈਂ।
ਜੇ ਕੋਈ ਯਾਦ ਆ ਤਾਂ ਤੁਸੀਂ ਸਾਨੂੰ ਸੁਣਾ ਦਿਓ ਫਿਰ ਇੱਕ ਅੱਧਾ ਕੋਈ, ਉਦੋਂ ਜਦੋਂ ਤੁਸੀਂ ਕੱਤਦੀਆਂ ਸੀ ਇਕੱਠੀਆਂ ਬਹਿ ਕੇ, ਜਾਂ ਊਂ ਕਦੇ ਤੀਆਂ ਤੇ ਇਕੱਠੀਆਂ ਹੁੰਦੀਆਂ ਹੋਵੋਗੀਆਂ।
ਤੀਆਂ ਤੇ ਬਥੇਰਾ ਹੁੰਦੀਆਂ ਜੀ, ਸਾਰਾ ਦਿਨ ਨਹੀਂ ਘਰੇ ਵੜਦੀਆਂ।
ਹੂੰ।
ਤੀਆਂ ਤੇ ਪੀਂਘਾਂ ਝੂਟਣੀਆਂ, ਲਾਸਾਂ ਪਾ ਲੈਣੀਆਂ, ਚਾਰ ਚਾਰ ਲਾਸਾਂ, ਤੇ ਪੌੜੀ ਪਾ ਲੈਣੀ, ਪੌੜੀ ਦੇ ਨਾਲ ਦੋ ਜਾਣੀਆਂ ਉੱਧਰਲੇ ਪਾਸੇ, ਦੋ ਇੱਧਰ ਦੋ ਉੱਧਰ, ਤੇ ਦੋ ਤਿੰਨ ਵਿਚਾਲੇ ਬਹਿ ਜਾਂਦੀਆਂ, 8-10 ਕੁੜੀਆਂ ਜਾਣ, ਉਹੀ ਗੱਲ ਵੀ ਹੀ ਝੂਟਦੀਆਂ ਪੌੜੀ ਪਾ ਕੇ।
ਹੂੰ। ਹੂੰ।
ਹੁਣ ਤਾਂ ਕੋਈ ਪਤਾ ਹੀ ਨਹੀਂ ਕਿਦੋਂ, ਕੋਈ ਪਤਾ ਨਹੀਂ ਲੱਗਦਾ ਵੀ ਕਿੱਥੇ ਕੋਈ ਜਾਂਦਾ ਕਿੱਥੇ ਨਹੀਂ ਆਉਂਦਾ, ਹੈ ਨਾ, ਅੰਦਰੋਂ ਅੰਦਰ ਹੀ। ਅੱਗੇ ਤਾਂ ਸਾਰਾ ਦਿਨ ਉੱਥੇ ਰਹਿੰਦੀਆਂ ਪਿੱਪਲਾਂ ਥੱਲੇ।
ਹੂੰ।
ਇੱਕ ਆਪਣਾ ਗੁਰਦੁਆਰਾ ਸੀ, ਗੁਰਦੁਆਰੇ ਦੇ ਮੂਹਰੇ ਪਿੱਪਲ ਸੀਗੇ, ਉੱਥੇ ਝੂਟਦੀਆਂ, ਕੋਈ ਡਰ ਨਹੀਂ ਸੀ, ਖੂਹ ਸੀ ਉੱਥੇ। ਆਪਣਾ ਆਲਮ ਕਾ ਗਵਾੜ ਹੈ, ਵੱਡਾ ਦਰਵਾਜ਼ਾ ਹੈ, ਹਜੇ ਵੀ ਹੈਗਾ ਉਹ।
ਹੂੰ।
ਬਹੁਤ ਵਾਰ ਮੁਰੰਮਤ ਕਰਾ ਦਿੰਦੇ ਨੇ, ਹਜੇ ਵੀ ਹੈਗਾ।
ਤੇ ਤੁਹਾਡੇ ਪਿੰਡ ਦੀ ਜੋ ਗੱਲ ਕਰਦੇ ਹਾਂ ਆਪਾਂ ਰੱਲੇ ਦੀ, ਹਨਾ, ਉੱਥੇ ਤਾਂ ਮਤਲਬ ਨਹਿਰ ਲੰਘਦੀ ਹੈ ਕੋਲ ਦੀ ਤੇ ਪਾਣੀ ਵਧੀਆ ਸੀ, ਕਿ ਉੱਥੇ ਵੀ ਖੂਹਾਂ ਚੋਂ ਪਾਣੀ ਕੱਢਦੇ ਸੀ ਕਿ ਘਰਾਂ ਦੇ ਵਿੱਚ ਨਲਕੇ ਜਾਂ ਵੀ ਹੋਰ ਕੋਈ ਸਾਧਨ ਸੀ ਵੀ ਨਹਿਰ ਚੋਂ ਹੀ?
ਨਲਕੇ ਹੁੰਦੇ ਜੀ, ਨਲਕੇ।
ਹੂੰ।
ਨਲਕੇ ਹੁੰਦੇ ਸਾਂਝੇ ਥਾਂ 'ਚ।
ਹੂੰ।
ਬਸ ਉੱਥੋਂ ਸਾਰੇ ਹੀ ਭਰੀ ਜਾਂਦੇ ਰਲ ਮਿਲ ਕੇ। ਜੇ ਖਰਾਬ ਹੋਣਾ ਤਾਂ ਰਲ ਮਿਲ ਕੇ ਲੋਟ ਕਰਾ ਦੇਣਾ। ਤੇ ਰਾਜੇ ਕਹਿੰਦੇ ਵੀ ਰਾਜੇ ਢੁੱਕੇ ਸੇ।
ਹੂੰ।
ਆਪਾਂ ਨੂੰ ਨਹੀਂ ਪਤਾ ਇਹ ਸੱਤ ਢੁੱਕੇ ਆ ਕਿ ਇੱਕੋ ਹੀ ਸੱਤ 12 ਢੁੱਕੇ।
ਹੂੰ।
ਫਿਰ ਕੁੜੀਆਂ ਨੇ ਜੁੱਤੀ ਲੁਕੋ ਲਈ।
ਹੂੰ।
ਕਹਿੰਦੀਆਂ ਵੀ ਕੀ ਸੱਤ ਬਿੱਡਾ ਖੂਹ ਲਵਾ ਕੇ ਜਾਵੇਂਗਾ?
ਹੂੰ।
ਉਹ ਜੀ ਸੱਤ ਬਿੱਡਾ ਖੂਹ ਆਪਣੇ ਵੀ ਹੈਗਾ ਪਿੰਡ।
ਠੀਕ ਹੈ, ਯਾਨੀ ਰਾਜਿਆਂ ਨੇ ਲਵਾਇਆ।
ਹਾਂ, ਡੇਰਾ ਹੈ ਨਾ, ਮਾਸਟਰ ਰਾਮ ਦਾ ਡੇਰਾ, ਉਹਦੇ ਮੂਹਰੇ ਖੂਹ ਹੈਗਾ ਉਹ ਸੱਤ ਬਿੱਡਾ।
ਹੂੰ। ਯਾਨੀ ਉਸ ਰਾਜੇ ਨੇ ਲਗਵਾਇਆ ਜਿਹਨੂੰ ਸਾਲੀਆਂ ਨੇ ਕਿਹਾ।
ਹਾਂ ਜੀ, ਰਾਜੇ ਨੇ ਦਬਾਇਆ ਤੇ ਕੁੜੀਆਂ ਨੇ ਜੁੱਤੀ ਲੁਕੋ ਲਈ।
ਠੀਕ ਹੈ, ਤੇ ਜੁੱਤੀ ਦੇਣ ਵਾਸਤੇ ਫਿਰ ਉਹਨਾਂ ਨੇ ਕਿਹਾ ਵੀ ਖੂਹ ਲਾ ਕੇ ਜਾਓ, ਹੈਂ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ।
ਠੀਕ ਹੈ ਜੀ। ਤੇ ਹੋਰ ਕੋਈ ਖੇਤੀਬਾੜੀ, ਜਿਵੇਂ ਤੁਸੀਂ ਦੱਸਿਆ ਵੀ ਤੁਹਾਡਾ ਭਰਾ ਕਰਦੇ ਸੀਗੇ ਤਾਂ?
ਖੇਤੀਬਾੜੀ ਮੇਰਾ ਭਰਾ ਬਥੇਰੀ ਕਰੀ ਜੀ, ਕੋਈ ਕੰਮ ਨਹੀਂ ਛੱਡਿਆ ਉਹਨੇ। ਮਸ਼ੀਨਾਂ ਵੀ ਬਣਾਈਆਂ ਕੁਤਰੇ ਵਾਲੀਆਂ, ਕਣਕਾਂ ਕੁਤਰਾ ਕਰਦੇ, ਗਾਹੁੰਦੇ, ਬਹੁਤ ਕੁਝ। ਫੇਰ ਇਹ ਇਕੱਠੇ ਹੋ ਕੇ ਬਾਹਮਣ ਬਾਣੀਏ ਇੱਥੇ ਮਾਤਾ ਦੇ ਮੰਦਿਰ 'ਚ ਆਉਂਦੇ, ਉਦੋਂ ਵੀ ਮੇਰੇ ਭਰਾ ਨੂੰ ਲਿਆਉਂਦੇ ਵੀ ਚੱਲ ਭਾਈ ਮਹਿੰਦਰ ਸਿਆਂ ਤੇ ਆਪਾਂ ਚੱਲਣਾ, ਲੰਗਰ ਲਾਉਣਾ ਹੈ।
ਹੂੰ।
ਉੱਥੇ 3 ਦਿਨ ਰਹਿੰਦਾ, ਫਿਰ ਬਿਆਸ ਵਗ ਜਾਂਦਾ, ਮਾਨਸਾ ਵਾਲੀ ਸੰਗਤ ਲੈ ਜਾਂਦੀ, ਫਿਰ ਬਿਆਸ ਆਪਦਾ ਕੈਂਟਰ ਲੈ ਜਾਂਦਾ।
ਹੂੰ।
ਉੱਥੇ ਬਹੁਤ ਸੇਵਾ ਕਰੀ, ਮਾਤਾ ਦੇ ਮੰਦਿਰ 'ਚ ਬਹੁਤ ਸੇਵਾ ਕਰੀ। ਉੱਭੇ ਉੱਭਾ ਪਿੰਡ ਹੈ, ਉੱਥੇ ਬਹੁਤ ਸੇਵਾ ਕਰੀ ਮੇਰੇ ਭਰਾ ਨੇ, ਕੋਈ ਕਮੀ ਨਹੀਂ ਛੱਡੀ।
ਹੂੰ।
ਅੱਜ ਉਹਦੇ ਘਰੇ ਕੋਈ ਘਾਟਾ ਨਹੀਂ, ਮਾਲਕ ਨੇ ਕੁਛ ਨਹੀਂ ਲੁਕੋ ਕੇ ਰੱਖਿਆ।
ਹੂੰ। ਤੇ ਛੋਟੇ ਭਰਾ ਬਾਰੇ ਵੀ ਥੋੜਾ ਬਹੁਤ ਦੱਸੋ ਸਾਨੂੰ ਵੀ ਉਹ ਕਿਵੇਂ ਜਿਹੇ ਦੇ ਸੀਗੇ?
ਛੋਟਾ ਭਰਾ ਠੀਕ ਹੈ, ਛੋਟਾ ਭਰਾ ਤਾਂ ਬਸ ਖੇਡਾਂ 'ਚ ਹੀ ਰਹਿੰਦਾ ਜਾਂ ਸੱਥ 'ਚ ਮੁੰਡਿਆਂ 'ਚ, ਇਹ ਨਹੀਂ ਸੀ ਜਾਂਦਾ ਸੱਥ 'ਚ।
ਹੂੰ। ਠੀਕ ਹੈ।
ਉਹ ਸੱਥ 'ਚ ਵੀ ਵਗ ਜਾਂਦਾ, ਆਪਦਾ ਕਬੱਡੀ ਕੁੱਡੀ ਵੀ ਖੇਡਣ ਲੱਗ ਜਾਂਦਾ, ਭਾਰ ਵੀ ਚੱਕਦਾ। ਹਾਂ, ਪਾਲ ਦਾ ਸਾਡੇ ਦਾ ਸੁਭਾਅ ਐਵੇਂ ਸੀ, ਉਹ ਤਾਂ ਜਾਂਦਾ।
ਇੱਕ ਮੈਂ ਸੁਣਿਆ ਵੀ ਰਿਕਾਰਡ ਵੀ ਸੀ ਉਹਨਾਂ ਕੋਲ ਪੁਰਾਣੇ ਤਵੇ।
ਬਥੇਰੇ ਸੀਗੇ ਜੀ, ਤਿੰਨ ਚਾਰ ਬਣਾਏ। ਉਹ ਕਿਸੇ ਨੇ ਕਹਿ ਤਾ, ਕਹਿੰਦੇ ਵੀ ਜਿੰਨਾ ਚਿਰ ਨਾ ਨਾ ਵੀ ਆਹ ਤੇ ਬਾਹਲਾ ਖਣੀ ਕੀ ਰੌਲਾ ਪਿਆ ਇਹਨਾਂ ਦਾ ਤਵੇ ਤੁਵੇ ਲਾਉਣ ਪਿੱਛੇ। ਕਹਿੰਦਾ ਬਾਹਲਾ ਕਾਹਦਾ ਤਾਂ ਆਪ ਦਾ ਲਿਆ।
ਹੂੰ।
ਫਿਰ ਆਪ ਦੇ ਤਿੰਨ ਚਾਰ ਲਿਆਂਦੇ ਸੀ, ਬਹੁਤ ਚੱਲੇ।
ਹੂੰ।
ਜੋਗੀ ਪੀਰੀ ਵੀ ਚੱਲਦਾ, ਘਰਾਂ 'ਚ ਵੀ ਚੱਲਦਾ, ਬਹੁਤ ਚਲਾਇਆ, ਕੋਈ ਕੰਮ ਨਹੀਂ ਛੱਡਿਆ। ਬਹੁਤ ਕੰਮ ਮੇਰੇ ਭਰਾ ਨੇ ਕਰਿਆ। ਅੱਜ ਮਾਲਕ ਨੇ ਕੋਈ ਕਮੀ ਨਹੀਂ ਛੱਡੀ। ਜਿਹੜਾ ਉਹ ਸੰਤ ਸੀ ਵਿਚਾਰਾ, ਉਹਨੇ ਆਖਣਾ ਨਹੀਂ ਮਾਂ ਤੇਰੇ ਦੇਵਲਾਂ 'ਚ ਦੁੱਧ, ਦੇਖੀ ਮਾਂ ਧਰ ਧਰ ਭੁੱਲੇਗੀ।
ਹੂੰ।
ਅੱਜ ਮੇਰੇ ਭਰਾ ਧਰ ਧਰ ਭੁੱਲਦੇ ਭਤੀਜੇ। ਅੱਜ ਉਹਨਾਂ ਨੂੰ ਕੋਈ ਕਮੀ ਛੱਡੀ ਮਾਲਕ ਨੇ।
ਤੇ ਤੁਹਾਡੇ ਸਹੁਰੇ ਪਰਿਵਾਰ ਬਾਰੇ ਵੀ ਥੋੜ੍ਹਾ ਜਿਹਾ ਸਾਨੂੰ ਜਾਣਕਾਰੀ ਦਿਓ। ਇੱਥੇ ਦਾ ਪਿੰਡ ਸੀ ਜਿਹੜਾ ਵੀ ਜਦੋਂ ਤੁਸੀਂ ਆਏ ਸੀ ਵਿਆਹ ਕੇ, ਉਦੋਂ ਕਿਵੇਂ ਜਿਹੇ ਦਾ ਮਾਹੌਲ ਸੀ ਤੇ ਹੁਣ ਕਿਵੇਂ ਜਿਹੇ ਦਾ ਮਾਹੌਲ ਹੈ?
ਹੁਣ ਵੀ ਠੀਕ ਹੈ ਜੀ, ਉਦੋਂ ਵੀ ਠੀਕ ਸੀ ਆਪਾਂ ਨੂੰ ਤਾਂ। ਕਿਉਂ ਜਦੋਂ ਆਪਣੇ ਕਿਸੇ ਨੇ ਪੀਣੀ ਖਾਣੀ ਨਹੀਂ ਸੀ। ਇੱਕ ਬਾਪੂ ਜੀ ਸੀ ਸਾਡਾ, ਇੱਕ ਫੌਜੀ ਸੀ ਸਾਡਾ ਬਚਿੱਤਰ ਸਿੰਘ, ਤੇ ਛੋਟਾ ਮਾਸਟਰ ਸੀ ਜਗਰਾਜ। ਤੇ ਇਹ ਵਿਚਾਰੇ ਆਪਦੀ ਵਾਹੀ ਵੂਹੀ 'ਚ ਰਹਿੰਦੇ ਸੀਗੇ। ਜਾਂ ਉਤਲਾ ਕੰਮ ਭਾਈ ਦੇਣ ਲੈਣ ਜਿਹਦਾ ਬਸ ਇਹੋ ਜਿਹਾ ਕਰੀ ਜਾਂਦੇ। ਆਪੋ ਆਪਣਾ ਜਾਣੋ ਆਪੋ ਆਪਣੀ ਥਾਈਂ ਬਹੁਤ ਕੀਤਾ, ਚੰਗਾ ਹੀ ਕੀਤਾ ਜੀ। ਆਪਾਂ ਤਾਂ ਚੰਗਾ ਹੀ ਲੱਗਿਆ। ਕੋਈ ਜਦੋਂ ਦਾਰੂ ਨਹੀਂ ਸੀ ਪੀਣੀ, ਕੋਈ ਚੀਜ਼ ਕਿਤੇ ਮਾੜੇ ਥਾਂ ਜਾਣਾ ਨਹੀਂ ਸੀ। ਇਹਨਾਂ ਨੇ ਬਿਆਸ ਤੋਂ ਦੇਖ ਲਓ ਨਾਮ ਲਿਆ, ਮਨਜਿੰਦਰ ਦੇ ਬਾਪੂ ਜੀ ਨੇ। ਉੱਥੋਂ ਲੈ ਕੇ ਫਿਰ ਉਦੋਂ ਮਗਰੋਂ ਮੇਰੇ ਭਰਾ ਨੂੰ ਦਵਾਇਆ। ਤੇ ਬਹੁਤ ਚੰਗਾ ਹੀ ਕੰਮ ਕਰੇ ਨੇ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਤੁਸੀਂ ਮਤਲਬ ਜਿਵੇਂ 80 ਸਾਲ ਦੇ ਹੋ ਗਏ ਹਨਾ?
ਹਾਂਜੀ।
ਤੇ ਸਿਹਤ ਪੱਖੋਂ ਠੀਕ ਰਹਿੰਦੇ ਹੋ?
ਸਿਹਤ ਪੱਖੋਂ ਠੀਕ ਹੈ ਜੀ, ਮੈਂ ਐਵੇਂ ਆਖਾਂ, ਕੋਈ ਤਕਲੀਫ ਨਹੀਂ ਮੈਨੂੰ ਅੱਜ ਦੀ ਘੜੀ। ਕੱਲ੍ਹ ਦਾ ਪਤਾ ਨਹੀਂ, ਅੱਜ ਦੀ ਘੜੀ ਮੈਨੂੰ ਕੋਈ ਤਕਲੀਫ ਨਹੀਂ ਹੈਗੀ।
ਚਲੋ, ਅਸੀਂ ਵੀ ਇਹੀ ਦੁਆ ਕਰਦੇ ਹਾਂ ਵੀ ਤੁਸੀਂ ਤੰਦਰੁਸਤ ਰਹੋ ਤੇ ਜਿਵੇਂ ਤੁਸੀਂ ਸਾਰੀਆਂ ਪੁਰਾਣੀਆਂ ਗੱਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ ਨੇ, ਐਈਂ ਤੁਸੀਂ ਖੁਸ਼ਨੁਮਾ ਜ਼ਿੰਦਗੀ ਹੈ ਜਿਹੜੀ ਅੱਗੇ ਵੀ ਜਿਉਂਦੇ ਰਹੋ, ਕਿਉਂਕਿ ਤੁਸੀਂ ਬਹੁਤ ਸ਼ੁਕਰਗੁਜ਼ਾਰ ਹੋ ਉਸ ਪਰਮਾਤਮਾ ਦੇ, ਤੇ ਇਹੀ ਮੇਰਾ ਖਿਆਲ ਹੈ ਵੀ ਸਭ ਤੋਂ ਵੱਡੀ ਗੱਲ ਹੈ।
ਇੱਕ ਮੇਰੀ ਭਤੀਜੀ ਹੈ ਜੀ, ਬਹੁਤ ਹੀ ਮੈਨੂੰ ਸਹਾਰਾ ਹੈ ਉਹਦਾ। ਮੈਂ ਕੋਈ ਗੱਲ ਹੁੰਦੀ ਹੈ, ਉਸ ਨੂੰ ਪੁੱਛ ਦੱਸਦੀ ਹਾਂ ਵੀ ਦੱਸ ਭਲੀ ਹੁਣ ਕਿਵੇਂ ਕਰੀਏ ਪੁੱਤ, ਆਹ ਗੱਲ ਆਏਂ ਆ ਬਾਬਾ, ਆਏਂ ਆਏਂ ਆ, ਉਹ ਮੈਨੂੰ ਬਹੁਤ ਸਹਾਰਾ ਦਿੰਦੀ ਹੈ।
ਠੀਕ।
ਬਹੁਤ ਹੀ ਦਿੰਦੀ ਹੈ। ਹੁਣ ਤਾਂ ਦੇਖ ਲਓ ਵੀ ਮੇਰਾ ਭਰਾ ਵੀ ਦੋਨੇ ਤੁਰ ਗਏ, ਹਨਾ। ਮੈਨੂੰ ਉਹਦਾ ਬਹੁਤ ਵੱਡਾ ਸਹਾਰਾ ਹੈ।
ਚਲੋ।
ਫੋਨ ਕਰ ਲੈਂਦੀ ਹੈ ਬਸ।
ਉਮੀਦ ਹੈ ਦਰਸ਼ਕੋ, ਅੱਜ ਦਾ ਪ੍ਰੋਗਰਾਮ ਤੁਹਾਨੂੰ ਚੰਗਾ ਲੱਗਿਆ ਹੋਵੇਗਾ ਤੇ ਇਸ ਦੇ ਨਾਲ ਹੀ ਮੈਂ ਤੇ ਮੇਰੇ ਨਾਲ ਇਸ ਚੈਨਲ Supan Udari ਦੇ ਸਰਪ੍ਰਸਤ ਸੱਤਪਾਲ ਮਾਨ ਤੁਹਾਡੇ ਤੋਂ ਚਾਹਾਂਗੇ ਆਗਿਆ। ਫਿਰ ਮਿਲਾਂਗੇ ਕਿਸੇ ਹੋਰ ਦਿਨ ਕਿਸੇ ਹੋਰ ਸ਼ਖਸੀਅਤ ਦੇ ਨਾਲ। ਤਦ ਤੱਕ ਲਈ ਰੱਬ ਰਾਖਾ।
ਇਸ ਪ੍ਰੋਗਰਾਮ ਦੇ ਪ੍ਰਾਯੋਜਕ ਸਨ ਕੰਪਿਊਟਰ ਟੈਕਨੋਲੋਜੀ ਇੰਸਟੀਚਿਊਟ ਬਠਿੰਡਾ। ਸੰਪਰਕ ਨੰਬਰ 97819 66005।